ਧੋਬੀ ਘਾਟ ਤੁਸੀਂ ਖੜੇ ਹੈਗੇ, ਇੱਕ ਬਲੈਰੋ ਗੱਡੀ ਗਈ ਹੈ ਜਿਹਦੇ ਵਿੱਚ ਬਹੁਤ ਹੀ ਅਹ, ਆਦਮੀ ਸੀਗੇ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਉਹ ਇਸ ਤਰ੍ਹਾਂ ਸੀ, ਉਹ ਗੱਡੀ ਵਿੱਚ ਕਾਫੀ ਜਵਾਨ ਬੈਠੇ ਸੀਗੇ ਲੋਕ, ਉਹਨਾਂ ਨੂੰ ਆਪਾਂ ਰੋਕਣ ਦਾ ਇਸ਼ਾਰਾ ਕੀਤਾ ਪਰ ਗੱਡੀ ਉਹਨਾਂ ਨੇ ਰੋਕੀ ਨਹੀਂ। ਅਸੀਂ ਮੌਕੇ ਤੇ ਉਹਦਾ ਜਿਹੜਾ ਨੰਬਰ ਸੀਗਾ ਕੈਮਰੇ 'ਚ ਕੈਪਚਰ ਕਰਕੇ ਉਹਦਾ ਜੋ ਬਣਦਾ ਚਲਾਨ ਸੀਗਾ ਉਹ ਕਰ ਦਿੱਤਾ ਜੀ ਉਹਦਾ।
ਸਰ, ਜਗਾੜੂ ਰੇੜੀਆਂ ਬਾਰੇ ਕੀ ਕਹਿਣਾ ਹੈ? ਉਹਦੇ ਵਿੱਚ ਸਵਾਰੀਆਂ ਵੀ ਬਹੁਤ ਲੱਦਦੇ ਪਏ, ਨਾ ਕਿਸੇ ਦਾ ਨੰਬਰ ਹੈਗਾ ਤੇ ਕੋਈ ਸਮਾਨ ਢੋਂਦਾ, ਕੋਈ ਕੁਛ ਕਰਦਾ, ਉਹਦੇ ਬਾਰੇ ਕੀ ਕਹਿਣਾ?
ਦੇਖ, ਜਿਹੜੀਆਂ ਜਗਾੜੂ ਰੇਹੜੀਆਂ ਹੈਗੀਆਂ ਬਿਲਕੁਲ ਇਲੀਗਲ ਹੈ, ਬਿਲਕੁਲ ਟ੍ਰੈਫਿਕ ਰੂਲਾਂ ਦੇ ਉਲਟ ਹੈ। ਇਹਨਾਂ ਨੇ ਟੂ ਵੀਲਰ ਨੂੰ ਆਪਣੀ ਮਰਜ਼ੀ ਨਾਲ ਹੀ ਥ੍ਰੀ ਵੀਲਰ ਜਿਹੜਾ ਬਣਾ ਲਿਆ। ਇਸ ਕਰਕੇ ਅਸੀਂ ਹੁਣ ਇਹ ਮੁਹਿੰਮ ਸ਼ੁਰੂ ਕੀਤੀ ਹੈ, ਜਿਹੜਾ ਹੀ ਟ- ਜਗਾੜੂ ਰੇਹੜੀ ਫੜ ਲਈ ਅਸੀਂ ਉਹਨੂੰ ਇੰਪਾਊਂਡ ਕਰਨਾ ਸ਼ੁਰੂ ਕਰ ਦੇਣਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਨ੍ਹਾਂ ਨੇ ਜਗਾੜੂ ਰੇਹੜੀਆਂ ਬਣਾਈਆਂ, ਇਹ ਪਲੀਜ਼ ਉਹਨਾਂ ਨੂੰ ਠੀਕ ਕਰਵਾ ਲੈਣ ਤੇ ਜੇ ਕੋਈ ਅਸੀਂ ਫੜ ਲਿਆ ਤੇ ਉਹ 'ਤੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ। ਗੱਲ ਟੋਟਲ ਕੀ ਹੈ ਕਿ ਬੰਦ ਕਰ ਦਿੱਤੀ ਜਾਣਗੀ ਜੀ। ਇਹ ਇਹ ਹੁਣ ਆਪਾਂ ਟੋਟਲ ਬੰਦ ਕਰ ਦੇਣੀ ਆ, ਕਿਉਂਕਿ ਇਹ ਸਮਾਜ ਵਾਸਤੇ ਵੀ ਤੇ ਇਹਨਾਂ ਖੁਦ ਵਾਸਤੇ ਵੀ ਇੱਕ ਬਹੁਤ ਵੱਡਾ ਖਤਰਾ ਹੈ। ਅਸੀਂ ਤਿੰਨ ਚਾਰ ਦਿਨ ਪਹਿਲਾਂ ਵੀ ਇੱਕ ਚਲਾਨ ਕੀਤਾ ਸੀ ਜਿਹਦੇ ਵਿੱਚ ਜਗਾੜੂ ਰੇਹੜੀ 'ਚ ਇੱਕ ਵਿਅਕਤੀ ਨੇ ਚੌਦਾਂ ਬੱਚੇ, ਸਕੂਲੀ ਬੱਚੇ ਬਿਠਾਏ ਸੀ ਤੇ ਭਜਾ ਕੇ ਲਿਜਾ ਰਿਹਾ ਸੀ। ਇਸ ਕਰਕੇ ਹੁਣ ਅਸੀਂ ਅੱਜ ਤੋਂ ਬੰਦ ਕਰਨੀ ਸ਼ੁਰੂ ਕਰਤੀ ਹੈ ਜੀ।